ਐ ਘੁਮਾਈ, ਉਛਲ ਕੇ ਮੇਰੇ ਪਰ ਆਣ ਲੱਗੀ ਸੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਰੱਖੜੀਆਂ ਤੋਂ ਅਗਲਾ ਦਿਨ ਹੋ ਗਿਆ ਤੇ ਮੈਂ ਹੁਣ ਨਾ ਚਾਹ ਧਰੀ ਹੋਈ ਆ। ਬਾਕੀ ਤਾਂ ਸਾਰੇ ਲੱਸੀ ਦਹੀਂ ਨਾਲ ਕਚੌਰੀਆਂ ਖਾ ਰਹੇ ਆ। ਕਚੌਰੀਆਂ ਨਾ 10-15 ਕੁ ਵਾਧੂ ਬਚ ਗਈ ਤੀਆਂ। ਰੋਟੀ ਵੀ ਬਣਾਈ ਆ, ਘੀਆ ਦੀ ਸਬਜ਼ੀ ਬਣਾਈ ਆ। ਜਿਹਨੇ ਰੋਟੀ ਖਾਣੀ ਆ ਰੋਟੀ ਖਾ ਰਹੇ ਨੇ ਤੇ ਮੈਂ ਖਾਊਂਗੀ ਚਾਹ ਨਾਲ ਕਚੌਰੀਆਂ, ਕਿਉਂਕਿ ਮੈਨੂੰ ਚਾਹ ਨਾਲ ਵਧੀਆ ਲੱਗਦੀਆਂ ਨੇ। ਦੂਏ ਦਿਨ ਨਹੀਂ, ਇਹ ਜਿੱਦਣ ਜਦ ਤਾਜ਼ੀਆਂ ਬਣਾਉਂਦੇ ਆ ਫਿਰ ਤਾਂ ਦਹੀਂ ਨਾਲ ਵਧੀਆ ਲੱਗਦੀਆਂ ਨੇ, ਜਦ ਜਿਹੜੀਆਂ ਦੂਏ ਦਿਨ ਬਾਸੀਆਂ ਹੁੰਦੀਆਂ ਨੇ ਨਾ, ਉਹ ਚਾਹ ਨਾਲ ਬਹੁਤ ਸਵਾਦ ਲੱਗਦੀਆਂ ਹਨ। ਕੌਣ ਕੌਣ ਖਾਂਦਾ ਹੈ ਅਗਲੇ ਦਿਨ ਸਵੇਰੇ ਚਾਹ ਨਾਲ?
ਸਾਰੇ ਹੀ ਖਾਂਦੇ ਨੇ।
ਸਾਰੇ ਹੀ ਖਾਂਦੇ ਨੇ।
ਹੋਰ।
ਕਿਉਂਕਿ ਮੈਂ ਤਾਂ ਅੱਜ ਦੂਏ ਦਿਨ ਨਾ ਹਮੇਸ਼ਾ ਚਾਹ ਨਾਲ ਹੀ ਖਾਂਦੀ ਹੁੰਦੀ ਆ। ਸੌਸ ਹੈ ਨਹੀਂ, ਸੌਸ ਖਤਮ ਹੋ ਗਈ। ਕੋਈ ਗੱਲ ਨਹੀਂ, ਚਾਹ ਨਾਲ ਤਾਂ ਬਹੁਤ ਵਧੀਆ ਲੱਗੂਗੀ, ਹੈ ਨਾ?
ਹੋਰ।
ਉਬਾਲੀ ਦੇ ਲਈ ਬਾਰ-ਬਾਰ। ਇੱਧਰ ਪਾ ਲਈਆਂ ਮੈਂ, ਧਰ ਲਈਆਂ ਕਚੌਰੀਆਂ। ਖਾਊਂਗੀ ਤਾਂ ਦੋ, ਜ਼ਿਆਦਾ ਨਹੀਂ ਖਾਂਦੀ ਹੈਗੀ, ਸਾਰੀ ਪਾ ਲਾਂਗੀ।
ਪਾ ਦੇ।
ਥੋੜੀ ਜਿਹੀ ਮੈਂ ਨਾ ਦੂਜੇ ਗਲਾਸ 'ਚ ਕੱਢੂੰਗੀ, ਕਿਉਂਕਿ ਜ਼ਿਆਦਾ ਮੈਂ ਇੰਨੀ ਨਹੀਂ ਪੀਂਦੀ ਹੈਗੀ, ਥੋੜੀ ਪੀਊਂਗੀ। ਉਹ ਤਾਂ ਬਸ ਕਚੌਰੀਆਂ ਨਾਲ ਹੀ ਪੀਣੀ ਹੁੰਦੀ ਆ, ਉਹ ਨਹੀਂ ਮੈਂ ਪੀਂਦੀ ਹੈਗੀ। ਤੇ ਬਸ ਹੁਣ ਕੋਈ ਲੱਸੀ ਨਾਲ ਖਾ ਨਾ ਦਹੀਂ ਨਾਲ ਖਾ ਰਿਹਾ ਹੈ, ਕੋਈ ਚਾਹ ਨਾਲ ਖਾ ਰਿਹਾ ਹੈ, ਮੈਂ ਚਾਹ ਨਾਲ ਖਾ ਰਹੀ ਹਾਂ। ਅੱਜ ਮੌਸਮ ਫੇਰ ਬੱਦਲ ਹੋਇਆ ਪਿਆ ਏ, ਇਹ ਨਹੀਂ ਜਾਂਦਾ ਹਨਾ। ਕਿਤੇ ਕਿਤੇ ਕਮੈਂਟ ਇੰਨੇ ਆਉਂਦੇ ਨੇ ਵੀ ਸਾਡੇ ਵੱਲ ਮੀਂਹ ਨਹੀਂ ਪੈਂਦਾ। ਸਾਡੇ ਵੱਲ ਤਾਂ ਹਟਦਾ ਨਹੀਂ ਹੈਗਾ, ਪਟਿਆਲੇ ਵੱਲ ਹਨਾ, ਜਮਾ ਵੀ ਨਹੀਂ ਹਟ ਰਿਹਾ। ਸਵੇਰ ਦਾ ਬੱਦਲ ਹੋ ਰਿਹਾ ਏ, ਸਵੇਰ ਤੇ ਜਾਂਦਾ ਹੀ ਨਹੀਂ। ਤੇ ਅੱਜ ਫੇਰ ਸ਼ਾਮ ਨੂੰ ਕੀ ਆ, ਸਵੇਰੇ ਕੀ ਆ, ਸ਼ਾਮ ਨੂੰ ਕੀ ਆ। ਹੁਣ ਛੋਲੇ ਪਾ ਕੇ ਕਰਾਂਗੇ, ਘੀਆ ਛੋਲੇ, ਘੀਆ ਛੋਲਿਆਂ ਦੀ ਦਾਲ।
ਛੋਲੇ ਘੋਟਵੇਂ।
ਘੋਟਵੇਂ ਛੋਲਿਆਂ ਦੀ ਦਾਲ, ਘੀਆ ਪਾ ਕੇ ਹਨਾ।
ਥੋੜਾ ਜਿਹਾ ਘੀਆ ਪਾ ਦੀ।
ਥੋੜਾ ਜਿਹਾ ਘੀਆ ਪਾ ਲਾਂਗੇ। ਦਾਲ ਐ ਦਾਲ ਦਾਲ ਜਿਹੜੇ ਨਹੀਂ ਘੀਆ ਖਾਂਦੇ ਉਹ ਦਾਲ ਦਾਲ ਕੱਢ ਕੇ ਖਾ ਲੈਣਗੇ, ਜਿਹੜੇ ਘੀਆ ਖਾਂਦੇ ਨੇ ਉਹ ਘੀਆ ਘੀਆ ਚੁਗ ਲੈਣਗੇ, ਹਨਾ?
ਘੋਟਵੇਂ ਖਾਈ ਜਾਂਦੇ ਨੇ।
ਨਾ ਖਾ ਲੈਂਦੇ ਨੇ।
ਥੋੜਾ ਜਿਹਾ ਪਾ ਲਿਆ।
ਹਾਂ, ਵੀ ਉਹ ਵੀ ਨਹੀਂ ਖਾਊਗਾ, ਉਹਦਾ ਉਹ ਸਵੇਰ ਵਾਲਾ ਪਿਆ ਬੜੀਆ ਦਾ ਚੂਰਾ, ਉਹੀ ਖਾ ਲੂਗਾ।
ਨਾ, ਘੋਟਵੇਂ ਖਾ ਲੈਂਦਾ।
ਹਾਂ। ਇਸ ਵਾਰ ਆਪਾਂ ਨੇ ਜਿਹੜੀਆਂ ਉਹ ਕੁੱਕੜੀਆਂ ਜਿਹੀਆਂ ਹੁੰਦੀਆਂ ਉਹ ਨਹੀਂ ਲਾਈਆਂ। ਕੁੱਕੜੀਆਂ ਵਾਲੀ ਉਹ ਕਿਆ ਚਰੀ ਚਰੀ ਉਹ ਕੁੱਕੜੀਆਂ ਵਾਲੇ ਨੂੰ ਕੀ ਕਹਿੰਦੇ ਨੇ? ਮੱਕੀ। ਹਾਂ, ਮੱਕੀ ਨਹੀਂ ਲਾਈ ਐਤਕੀ ਅਸੀਂ। ਐਤਕੀ ਚਰੀ ਆ ਸਾਰੀ। ਨਹੀਂ ਅੱਗੇ ਕੁੱਕੜੀਆਂ ਉਰੀ ਤੇ ਤੋੜ ਤੋੜ ਖਾਈ ਜਾਂਦੇ ਤੇ ਐਤਕੀ ਖਾਣ ਨੂੰ ਵੀ ਨਹੀਂ ਮਿਲੀਆਂ ਸਾਨੂੰ। ਤੂੰ ਕੀ ਦੇਖ ਰਿਹਾ ਹੈ? ਚੀਕੂ ਨੂੰ ਦੇਖ ਰਿਹਾ। ਮੈਂ ਬੈਠ ਕੇ ਦੇਖ ਰਹੀ, ਆਪ ਵੀ ਬੈਠ ਕੇ ਦੇਖਣ ਲੱਗਿਆ ਚੀਕੂ ਨੂੰ। ਚੀਕੂ ਨਹੀਂ ਹਜੇ ਲੱਗੇ ਖਾਣ ਨੂੰ, ਹਜੇ ਨਹੀਂ ਲੱਗੇ। ਬੈਠ ਬੈਠ ਕੇ ਦੇਖ ਰਿਹਾ ਚੀਕੂ। ਉਹ ਲੈ ਦੇਖੀ ਕਿਆ ਕਰ ਰਿਹਾ, ਜਿੱਥੇ ਦੇਖਦਾ ਉੱਥੇ ਹੀ ਗੰਦ ਪਾ ਦਿੰਦਾ ਇਹ। ਦੇਖ ਲੈ, ਸੁਸੂ ਕਰਤਾ।
ਇਹਦੀ ਕੱਚੀ ਬਾਤ
ਅੱਜ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈ, ਹਵਾ ਚੱਲ ਰਹੀ ਹੈ। ਅਸੀਂ ਬਾਹਰ ਆ ਗਏ ਹੁਣ, ਪਹਿਲਾਂ ਅੰਦਰ ਬੈਠੇ ਤੇ ਦੇਖੀ ਕਿੱਡਾ ਪੱਥਰ ਚੱਕੀ ਫਿਰਦਾ, ਦੇਖੀ ਡਰਦਾ ਹੀ ਨਹੀਂ ਮੁੰਡਾ। ਇੱਟ ਖਾ ਲਈ, ਰਾਡ ਪਾਉਣ ਲੱਗ ਗਿਆ। ਇੱਟ ਖਾ ਕੇ ਆਇਆ ਹੈ, ਨਾਲੇ ਚੱਕੀ ਫਿਰਦਾ ਤੀ, ਨਾਲੇ ਛੁੱਟ ਗਈ। ਜਦ ਫਿਰ ਉਹ ਜਦ ਛੁੱਟ ਗਈ ਪੈਰ ਤੇ ਵੱਜੀ, ਫਿਰ ਰੋਂਦਾ ਹੀ ਆਇਆ। ਜਦ ਤਾਂ ਬਣਦਾ ਤੀ ਬਾਡੀ ਬਿਲਡਰ ਵੀ ਮੈਂ ਇੱਟਾਂ ਵੀ ਚੱਕ ਲੂੰਗਾ। ਮਿੱਟੀ ਲਿਆਇਆ, ਪਹਿਲਾਂ ਮਿੱਟੀ ਲੈ ਕੇ ਆਇਆ, ਮੈਂ ਢਲਾਤੀ, ਰਾਡ ਪਾਤਾ ਵੀ ਮੇਰੀ ਮਿੱਟੀ ਕਿਉਂ ਡੋਲਤੀ। ਹੁਣ ਮਿੱਟੀ ਲਿਆ ਕੇ ਆਇਆ, ਹੁਣ ਚੁਟਕੀ ਚ ਲੈ ਕੇ ਆਇਆ।
ਲੈ ਮੈਨੂੰ ਦੇ ਦੇ।
ਹੁਣ ਤਾਂ ਚੁਟਕੀ ਚ ਲੈ ਕੇ ਆਇਆ। ਪਹਿਲਾਂ ਮੋਟੀ ਚੱਕੀ ਫਿਰਦਾ ਸੀ, ਮੈਂ ਢਲਾਤੀ, ਰੋਣੇ ਤੇ ਨਹੀਂ ਹਟਿਆ।
ਹੁਣ ਫੇਰ ਲਿਆਊਗਾ। ਜਲੇਬੀਆਂ ਹਨਾ।
ਦੂਆ ਤਾਂ ਉਹਦਾ 6 ਸਤੰਬਰ ਦਾ ਤਾਂ।
ਨੌਮੀ ਤੋਂ ਬਾਅਦ ਹੈ।
ਹਾਂ, 6 ਤਰੀਕ ਦਾ।
6 ਦਾ ਨਾ, ਉਹ ਆਪਣਾ ਦੂਜ ਦਾ ਹੁੰਦਾ ਹੈ।
ਦੂਜ ਦਾ ਬਾਰਨ ਦਾ।
ਗੁੱਗਾ ਨੌਮੀ ਦੇ ਮੇਲੇ ਤੋਂ 9 ਦਿਨ ਬਾਅਦ ਹਰਦਾਸਪੁਰ ਦਾ ਮੇਲਾ ਹੁੰਦਾ।
ਬਾਅਦ ਹੁੰਦਾ ਹੈ। ਇਹ 26 ਤਰੀਕ ਦਾ ਹੈ, 26 ਦਾ।
ਹਾਂ, 26 ਦਾ ਮੈਂ ਕਿਹਾ।
26 ਦਾ ਨਾਲੇ 24 ਦਾ, 27 ਦਾ।
ਇਹ ਨਹੀਂ, 27 ਦਾ।
26 ਨੂੰ ਉੱਥੇ ਜਾਣਾ।
24 ਦਾ ਤਾਂ ਮੈਂ ਭੁੱਲ ਕੇ ਬੋਲੀ ਗਈ।
27 ਦੀ ਜਨਮ ਅਸ਼ਟਮੀ ਆ।
ਉਹਦਾ ਮੈਂ ਕੱਲ ਦੇਖਿਆ।
26 ਦੀ।
26 ਜਨਮ ਅਸ਼ਟਮੀ ਆ।
ਹਾਂ, 26 ਦੀ ਜਨਮ ਅਸ਼ਟਮੀ ਹੈ, 27 ਦਾ ਉਰੇ ਗੁੱਗਾ ਨੌਮੀ ਦਾ ਮੇਲਾ ਹੈ। ਮੈਂ ਭੁੱਲ ਕੇ।
27 ਨੂੰ ਫਿਰ ਨੌਮੀ ਆ।
ਹਾਂ, 27 ਨੂੰ ਨੌਮੀ ਆ।
ਹਾਂ।
ਅਸ਼ਟਮੀ ਦਾ ਹੁੰਦਾ ਉਹਦਾ ਜਨਮ ਦਿਨ।
ਹਾਂ।
ਜਨਮ ਅਸ਼ਟਮੀ, ਅਸ਼ਟਮੀ।
26 ਤਰੀਕ ਨੂੰ।
ਨਹੀਂ, 26 ਨੂੰ ਜਨਮ।
ਉਹਨੂੰ ਸੋਮਵਾਰ ਨੂੰ ਪੱਕ ਜੂਗਾ।
ਅਗਲੇ।
ਫੁੱਲ ਹੁੰਦਾ ਥਾ ਅੰਮਾ।
ਉਹ ਤਾਂ ਚੰਦ ਚ ਹੁੰਦਾ।
ਮੇਲੇ ਤੋਂ ਬਾਅਦ।
ਅੱਛਾ।
ਮੇਲੇ ਤੋਂ ਬਾਅਦ। ਦੂਜ ਦੇ ਮੇਲੇ ਦੇ ਬਾਅਦ।
ਦੂਜ ਤੋਂ ਮੇਲੇ ਵਾਲਾ ਹੁਣ ਤਾਂ ਚੱਲੀ ਜਾਣਗੇ।
ਚੱਲ ਹੁਣ ਹੁਣ ਸਾਡੇ ਖਾਣਾ ਪੀਣਾ ਖਤਮ ਨਹੀਂ ਹੋਣਾ, ਸਟਾਰਟ ਹੋ ਗਿਆ।
ਪਰ ਐ ਜਿਹੇ ਜਿਹੇ ਐਤਕੀ ਕਚੌਰੀਆਂ ਬਣੀਆਂ ਨੇ, ਪਹਿਲਾਂ ਨੀ ਕਦੇ ਬਣੀਆਂ।
ਹਾਂ, ਸਵਾਦ ਬਹੁਤੀ ਆ ਰਾਤ।
ਮੈਨੂੰ ਤਾਂ ਕੋਈ ਫਰਕ ਨਜ਼ਰ ਨਹੀਂ ਆਇਆ।
ਪਹਿਲਾਂ ਨੀ ਬਣੇ, ਮੈਂ ਵੀ ਤਿੰਨ ਚਾਰ ਖਾ ਗਈ।
ਮੈਨੂੰ ਗੁਲਗੁਲੇ ਹੀ ਵਧੀਆ ਲੱਗੇ।
ਹੈ ਗੁਲਗੁਲੇ ਤਾਂ ਮੈਂ ਛੋਟੇ ਛੋਟੇ ਜਿਹੇ ਬਣਾਏ ਤੇ ਸੌਂਫ ਪਾ ਕੇ ਛੁੱਟੂ ਛੁੱਟੂ ਜੇ।
ਹਾਂ, ਗੁਲਗੁਲੇ ਪੋਲੇ ਪਏ ਤੇ। ਅੱਜ ਵੀ ਮੈਂ 6-7 ਖਾ ਗਈ।
ਮੈਂ ਵੀ ਤਿੰਨ ਚਾਰ ਖਾ ਗਈ ਕਚੌਰੀਆਂ।
ਗੁਲਗੁਲੇ ਤਾਂ ਮੈਨੂੰ ਜ਼ਿਆਦਾ ਆਣ ਲੱਗੇ ਜੇ ਲੱਗੇ।
ਅੱਗੇ ਕਚੌਰੀ ਆਪਣੀ ਭਾਰੀ ਹੁੰਦੀ ਸੀ।
ਹਾਂ, ਫਿਰ
ਹੂੰ।
ਹਾਂ, ਅੱਜ ਸੋਹਣੀ ਤੀ ਕਚੌਰੀਆਂ।
ਫਿਰ ਫਿਰ ਉਹ ਫਿਰ ਬੀਬੀ ਵੱਡਾ ਪੇੜਾ ਦਿੰਦੀ ਤੀ
ਅੱਜ ਪੇੜੇ ਫਿਰ ਮੈਂ ਕੱਢ ਕੱਢ ਦੇਣੇ ਇਹਨੂੰ।
ਬੀਬੀ ਵੱਡਾ ਪੇੜਾ ਕੱਢ ਲੈਂਦੀ ਆ।
ਉਹ, ਫਿਰ ਮੈਂ ਜਿੰਨਾ ਵੱਡਾ ਪੇੜਾ ਹੋਊਗਾ ਉਨੀ ਆਲੂ ਭਰ ਦਿੰਦੀ ਆ।
ਮੈਂ ਪੇੜਾ ਮੈਂ ਛੋਟਾ ਲਾਇਆ, ਮੈਨੂੰ ਕਹਿੰਦੀ ਪੇੜਾ ਬੇੜਾ ਰੱਖ, ਮੈਂ ਨਹੀਂ ਪਤਲੀ ਹੋਊਗੀ।
ਛੋਟੀ ਛੋਟੀਆਂ ਸੋਹਣੀਆਂ ਲੱਗਦੀਆਂ ਨੇ।
ਮੈਨੂੰ ਐ ਤਾਂ ਵੀ ਛੋਟਾ ਛੋਟਾ ਟਾਈਮ
ਮੈਂ ਪਤਲੀ ਹੋਊਗੀ।
ਜੇ ਆਪਾਂ ਭਾਰੀ ਲੈ ਲੈਂਦੇ ਆ ਉਹ 'ਚ ਤੇ
ਲੱਗੂਗਾ, ਵੀ ਬੜਾ ਬੜਾ ਕੱਢ ਦੇਣਾ ਫਟਾਫਟ।
ਜਿਹੜੀ ਅੱਗੇ ਭਾਰੀ ਹੁੰਦੀਆਂ ਤੇ।
ਜਿਹੜੀ ਉਹ 'ਚ ਤੇਲ ਵੀ ਭਰ ਜਾਂਦਾ ਜਿਹੜੀ ਭਾਰੀ ਹੁੰਦੀ ਆ।
ਹਾਂ, ਤੇਲ ਜ਼ਿਆਦਾ ਭਰਦਾ।
ਭਾਰੀ, ਹਾਂ।
ਰਾਤ ਬਹੁਤ।
ਕਿੰਨੀਆਂ ਰੋਟੀਆਂ ਗਿਣਾ? 2, 4, 4, 5, 5, ਪੰਜ ਰੋਟੀਆਂ ਏ, ਸਾਰੀਆਂ ਨੂੰ ਵੰਡ ਵੰਡ ਕੇ ਪਾ ਦੇਣੀ, ਕਿਸੇ ਨਾਲ ਕੋਈ ਨਾ ਇਨਸਾਫੀ ਨਹੀਂ ਕਰਨੀ।
ਹੂੰ। ਆਹੋ।
ਪਰ ਹੈ ਤਾਂ ਚਾਰ ਹੈ, ਪੰਜ ਵੰਡ ਵੰਡ ਕੇ ਕਿਹਨੂੰ ਕੋਈ। ਇੱਧਰ ਦੋ ਖੜੀਆਂ, ਇੱਧਰ ਵੀ ਦੋ ਆ। ਆ ਦੇਖ ਕਿਵੇਂ ਆਈਆਂ ਵਿਚਾਰੀਆਂ। ਇੱਕ ਨੂੰ ਪਰਾਂ ਨੂੰ ਪਾਵਾਂ ਜਾ ਕੇ, ਮੇਰੀ ਚੱਪਲ ਦਾ
ਹੂੰ। ਹੂੰ।
ਦੇਖੀ ਦੇਖੀ, ਲੈ ਦੋ ਉੱਧਰ ਖੜੀਆਂ, ਵੰਡ ਨਹੀਂ ਹੋਈਆਂ, ਇੱਧਰੇ ਪਾਤੀਆਂ ਮੈਂ।
ਉਹ ਤਾਂ ਸਿਰੇ ਲਾ ਦੇ ਰੋਟੀ, ਉਹ ਤਾਂ ਵਿਚਾਰੀ ਰੱਸਾ ਟਾਈਟ ਆ ਉਹਦਾ ਤਾਂ।
ਅੱਛਾ ਦੀ ਗਰਦਨ ਆ ਲੈ ਭੈਣੇ, ਇਹਨਾਂ ਨੂੰ ਇਹ ਪਾਤੀ ਆ। ਇਹ ਤਾਂ ਰੋਟੀ ਬਹੁਤ ਮੰਗਦੀ ਆ, ਰੋਟੀ ਪਾਣ ਆ ਜਾਓ। ਜਿਹੜੀ ਆਹ ਵਾਲੀ ਖੜੀ ਹੈ ਨਾ, ਇਹ ਤਾਂ ਰੋਟੀ ਨੂੰ ਐ ਕਹਿੰਦੀ ਆ ਬਸ ਵੀ ਸਾਰਾ ਡੱਬਾ ਹੀ ਮੈਨੂੰ ਪਾ ਜਾਓ, ਹੋਰ ਨੂੰ ਤਾਂ ਪਾਓ ਹੀ ਨਾ। ਇਹ ਵੰਡ ਕੇ ਚੀਜ਼ ਖਾਣ ਵਾਲੀ ਨਹੀਂ ਹੈਗੀ ਇੱਧਰ ਵਾਲੀ। ਇਹ ਵਿਚਾਰੀ ਉੱਥੇ ਹੀ ਖੜ ਜਾਂਦੀ ਹੈ, ਜਿਹਨੂੰ ਇੱਕ ਵੀ ਪਾ ਦੋ ਉਹ ਵਿਚਾਰੀ ਉੱਥੇ ਹੀ ਖੜ ਜਾਂਦੀ ਆ।
ਪਾਥੀਆਂ ਦਾ ਥੱਲੇ ਨਾ ਮਸ਼ੀਨ ਪਿੱਛੇ ਪਿਆ, ਤਾਂ ਕਰਕੇ ਸ਼ਾਮ ਨੂੰ ਨਾ, ਸ਼ਾਮ ਨੂੰ ਅਸੀਂ ਉਹ ਪਿੱਛੇ ਲਾ ਲੈਂਦੇ ਹੁੰਦੇ ਆ, ਫਿਰ ਘੜੀ 'ਚ ਬੱਦਲ ਆ ਜਾਂਦਾ, ਮੀਂਹ ਆ ਜਾਂਦਾ ਹਨਾ, ਫਿਰ ਉਹ ਜਿਹੜੀ ਅੰਦਰਲੀ ਰਸੋਈ ਆ ਉੱਥੇ ਵੀ ਬਾਛੜ ਕਾਰਨ ਸਾਰੀਆਂ ਪਾਥੀਆਂ ਗਿੱਲੀਆਂ ਹੋ ਜਾਂਦੀਆਂ।
ਮੀਂਹ ਕਰਕੇ ਉਰੇ ਰੱਖ ਦਨੇ ਹੁਣ। ਹੋਰ ਫਿਰ ਔਖਾ ਰਹਿਣਾ।
ਹੋ ਗਿਆ ਟਾਈਮ, ਹੋ ਗਿਆ 6 ਵੱਜ ਗਏ ਤੇ ਬਸ ਹੁਣ ਅਸੀਂ ਲਾਉਣ ਲੱਗੇ ਰੋਟੀ। ਤੇ ਬਣਾਈ ਅੱਜ ਘੋਟਵੇਂ ਛੋਲਿਆਂ ਦੀ ਦਾਲ ਨਾ, ਘੋਟ ਕੀ ਵਿੱਚ ਘੀਆ ਪਾ ਕੇ, ਘੀਆ ਕਹਿਣੀ ਭੁੱਲ ਜਾਂਦੀ ਆ, ਘੋਟਵੇਂ ਛੋਲੇ ਘੀਆ ਪਾ ਕੇ ਦਾਲ ਕਰੀ ਹੈ। ਬਸ ਹੁਣ ਰੋਟੀ ਲਾਉਣ ਲੱਗੇ, 6 ਵੱਜ ਗਏ, ਫਿਰ ਉਹਦੇ ਬਾਅਦ ਜਾਵਾਂਗੇ ਗੁਰਦੁਆਰਾ ਸਾਹਿਬ। ਤੇ ਜਾਂ ਜਿਹੜਾ ਸਾਡਾ ਆਹ ਪਟਿਆਲੇ ਸਰਹੰਦ ਤੋਂ ਪਟਿਆਲੇ ਵੱਲ ਨੂੰ ਰੋਡ ਜਾਂਦਾ, ਦਰਖਤ ਦੇਖੋ ਸਾਰੇ ਵੱਢਦੇ, ਸਾਰੇ ਵੱਢ ਰਹੇ ਨੇ ਦਰਖਤ, ਐ ਨਹੀਂ ਦਿਖਦਾ। ਆਹ ਦੇਖੋ ਇੱਧਰ ਸਾਰੇ ਦਰਖਤ ਵੱਢ ਰਹੇ ਆ, ਸਾਨੂੰ ਗੰਜਾ ਗੰਜਾ ਜਿਹਾ ਲੱਗ ਰਿਹਾ ਹੁਣ ਆਹ। ਮੈਂ ਭੁੱਲ ਕੇ ਆ ਗੋਹੇ ਨੂੰ ਵੀ ਹੱਥ ਨਾਲ ਚੱਕਣ ਲੱਗੀ, ਹੁਣ ਫੁੱਕ ਜਾਂਦਾ ਮੇਰਾ ਹੱਥ।
ਛੇਣਾ ਲਾਣਾ ਪਾਪਾ
ਅੱਗ ਨਹੀਂ ਹੈਗੀ, ਅੱਗ ਬੁਝ ਗਈ ਸਾਰੀ।
ਪਾਪਾ ਨੇ ਮੈਂ ਲਾ ਕੇ ਗਈ ਸੀ, ਪਾਪੇ ਨੇ ਉਹ ਉੱਥੇ ਪਾ ਲਈ ਸਾਰੀ।
ਹੈਗੀ ਆ ਉੱਥੇ
ਹਾਂ, ਉਹ ਚੱਕ ਲਿਓ। ਦੋ ਗੋਹੇ ਲਾ ਕੇ ਗਈ ਸੀ ਮੈਂ, ਜਾਂ ਤੜਕਾ ਲਾ ਕੇ ਗਈ ਸੀ, ਦੋ ਗੋਹੇ ਲਾ ਕੇ ਗਈ।
ਹੈ।
ਉੱਥੇ ਪਈ ਅੱਗ।
ਫਿਰ ਐ ਅੱਗ ਬਿਨਾਂ ਰੋਟੀ ਜੀ ਨਹੀਂ ਪੱਕਦੀ, ਥੱਲੇ ਉਹ ਨਹੀਂ ਹੁੰਦੀ, ਰੜਦੀ ਨਹੀਂ ਹੈਗੀ।
ਪਾਪੇ ਨੂੰ ਐਂ ਵੀ ਹੁਣ ਕਿਹੜਾ ਕੁਛ ਕਰਨਾ ਹੀ ਹੈ।
ਚੁੱਲ੍ਹਾ ਖਾਲੀ ਕਰਤਾ।
ਚੁੱਲ੍ਹੇ ਖਾਲੀ ਕਰਤਾ।
ਲਓ ਜੀ, ਹੁਣ ਅਸੀਂ ਰੋਟੀ ਲਾ ਲਈਏ ਪਹਿਲਾਂ। ਅੱਗ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂ ਬਲਣ ਨੂੰ।
ਇੱਕ ਵਾਰ ਬਲ ਜਾਂਦੀ ਫਿਰ ਤਾਂ ਫਟਾਫਟ ਲਾ ਹੁੰਦੀ ਰੋਟੀ।
ਹਾਂ, ਹੁਣ ਤੁਹਾਨੂੰ ਅਸੀਂ ਮਿਲਦੇ ਆ ਥੋੜੀ ਦੇਰ ਤੱਕ। ਥੋੜੀ ਦੇਰ ਤੱਕ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ। ਹੁਣ 6 ਵੱਜ ਗਏ ਹੋਣੇ ਨਾ,
5 ਕੁ ਮਿੰਟ ਰਹਿ ਗਏ ਤੇ
5 ਮਿੰਟ, 5 ਮਿੰਟ ਰਹਿ ਗਏ ਤੇ ਟਾਈਮ।
ਬਸ 6:30 ਵਜੇ ਤੱਕ ਵੀ ਆ ਜਾਊਗਾ, ਫਿਰ ਜਾਵਾਂਗੇ।
ਹਾਂ, 6:30 ਵਜੇ ਤੱਕ ਸਾਡੀ ਰੋਟੀ ਲਾ ਹੋਣੀ, ਅੱਧਾ ਘੰਟਾ ਲੱਗ ਕੋਈ ਨਾ, ਦੋ ਘੜੀ ਦਾ ਕੰਮ ਹੈ, ਐਡਾ ਉੱਚਾ ਵੀ ਨਹੀਂ, ਅੱਗੇ ਵੀ ਤਾਂ ਇੰਨਾ ਕੁ ਬੰਨ ਹੋ ਜਾਂਦਾ।
ਰੋਟੀ ਹੋਣੀ ਅੱਧਾ ਘੰਟਾ ਲੱਗ।
ਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਬੰਦ ਨਹੀਂ, ਬੰਦ ਸਹੀ ਯੂ ਵੀ ਸਹੀ ਹੋ ਹੈ, ਸਹੀ ਉੱਚਾ ਮਾੜਾ ਮੋਟਾ ਤਾਂ ਉੱਚਾ ਰੱਖਣਾ ਏ, ਇੰਨਾ ਕੁ ਤਾਂ ਅੱਗੇ ਵੀ ਹੁੰਦਾ, ਪਹਿਲੀ ਵਾਰ ਥੋੜੀ ਹੋਇਆ ਇਹ।
ਅਬੂ ਦੇਖ ਰਿਹਾ।
ਲੋ, ਉਹ ਦੇਖ ਰਿਹਾ ਏ,
ਉਹ ਭੱਜ ਗਿਆ।
ਭੱਜ ਗਿਆ ਕਿ ਲੰਘ ਗਿਆ, ਉਹ ਭੱਜ ਗਿਆ। ਇਹ ਸਾਡਾ ਹਰਾਮੀ ਬੱਚਾ ਏ। ਅਸੀਂ ਚੱਲੇ ਹੁਣ ਗੁਰਦੁਆਰਾ ਸਾਹਿਬ। ਤੇ ਅਬੂ, ਤੇਰੀ ਮੰਮਾ ਨਹੀਂ ਆਈ? ਹਾਂ, ਮੰਮਾ ਨਹੀਂ ਆਈ। ਮੰਮਾ, ਮੈਂ ਕਿਹਾ ਮੰਮਾ ਨਹੀਂ ਆਈ। ਮੰਮਾ ਹਾਕ ਮਾਰ ਮੰਮਾ ਨੂੰ, ਆ ਜਾ।
ਜੈ ਤੇ ਦੰਦ
ਮੈंने ਦੰਦ ਤੋੜਦਾ ਲਹੂ ਚਲਾ।
ਤੂੰ ਜਾੜੇ ਨਹੀਂ ਕਢਾਈ।
ਹੋਰ ਜਾੜੇ ਨਹੀਂ, ਜਿਹੜਾ ਕੰਮ ਤਾਂ ਉਹ ਹੋਇਆ ਹੀ ਨਹੀਂ।
ਤੇਰਾ
ਉਹ ਹੋਇਆ ਨਹੀਂ।
ਕੀ ਕਹਿੰਦੀ? ਜੜ ਲਿਕੜਦੀ ਨਹੀਂ ਕਾਤੇ
ਖਾਸਾ ਡੂੰਘਾ
ਕੱਢਦੇ ਨਹੀਂ ਹੁਣ ਜਾੜਾ, ਹੁਣ ਤਾਂ ਡੈਡ ਕਰਦੇ ਨੇ।
ਹੈ
ਕਹਾ ਡੂੰਘਾ ਜ਼ਿਆਦੇ ਸੁੰਨ ਨਹੀਂ ਹੋਇਆ ਅੰਦਰਲਾ ਪਾਸਾ।
ਹੈ।
ਨਾ, ਡੈੱਡ ਵੀ ਨਹੀਂ ਹੁੰਦੀ।
ਨਾ ਡੈਡ ਕਰਾਉਣੀ ਐ,
ਨਾ ਡੈਡ ਤਾਂ ਕਹਿੰਦੀ
ਡੈਡ ਕਰਾਉਣੀ।
ਕਢਾਉਣੀ ਨਹੀਂ ਹੈਗੀ, ਡੈਡ ਕਰਾਉਣੀ ਐ।
ਡੈਡ
ਹਜੇ ਤਾਂ ਠੀਕ, ਹਜੇ ਤਾਂ ਠੀਕ ਹੈ।
ਹੁਣ ਤਾਂ ਕਹਿੰਦੀ ਟੀਕੀਆਂ ਵੀਆਂ ਨੇ।
ਅੱਛਾ, ਡੈੱਡ ਕਰਾਉਂਦੀ ਨਹੀਂ ਫਿਰ?
ਆ ਸੀ ਕੀ ਕਹਿੰਦੇ ਨੇ ਉਹਨੂੰ।
ਨਾ ਫਿਰ ਆਪਾਂ ਲੇਟ ਹੋ ਜਾਂਗੇ।
ਨਾ ਹਾਲੇ ਨਹੀਂ ਕਰਾਉਂਦੀ, ਹਾਲੇ ਨਹੀਂ ਕਰਾਉਂਦੀ।
ਫਿਰ ਬੀਬੀ ਕੀ ਕਹਿੰਦੀ ਹੁਣ?
ਬੀਬੀ ਆ ਜੂਗੀ 2-4 ਦਿਨ।
ਆ ਜੂਗੀ।
ਹੁਣ ਤੈਨੂੰ ਉੱਥੇ ਤੱਕ ਤੈਨੂੰ ਚੱਕਣਾ ਹੈ।
ਅੱਛਾ।
ਆ ਜਾ ਗੁਰਦੁਆਰੇ ਤੱਕ
ਆ ਚੁੰਨੀ ਚੱਕ ਲੈ।
ਪਿੱਛੇ ਚੱਕ ਕੇ ਫੜਾ ਦੀ ਮੈਨੂੰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਹੋ ਗਈ ਜੀ ਸਵੇਰ, ਇਸ ਲਈ ਸਾਰਿਆਂ ਨੂੰ ਦੁਬਾਰਾ ਸਤਿ ਸ਼੍ਰੀ ਅਕਾਲ। ਸਵੇਰ ਦਾ ਟਾਈਮ ਹੈ ਤੇ ਯੂਵੀ ਨੂੰ ਮੈਂ ਕਰ ਰਹੀ ਹਾਂ ਸਕੂਲ ਨੂੰ ਤਿਆਰ। ਅੱਜ ਅਸੀਂ ਥੋੜੀ ਜਿਹੀ ਲੇਟ ਹੋ ਗਏ। ਅੱਜ ਜਦ ਮੈਂ ਉੱਠੀ ਹਾਂ 6:15 ਹੋ ਗਏ, ਜਾਂ ਅੱਗੇ ਜਦ ਉੱਠਦੇ ਆ 5:30 ਹੁੰਦੇ ਨੇ, ਅੱਜ 6:15 ਹੋ ਗਏ, ਕਿਉਂਕਿ ਰਾਤ ਨਾ ਸੌਣ ਨੂੰ ਥੋੜਾ ਜਿਹਾ ਲੇਟ ਹੋ ਗਏ ਸੀਗੇ, ਤਾਂ ਕਰਕੇ ਅੱਜ ਉੱਠਣ 'ਚ ਲੇਟ ਵੀ ਹੋ ਗਏ। ਹੁਣ ਫਟਾਫਟ ਭੱਜੋ ਭੱਜੀ ਕੰਮ ਕਰ ਰਹੇ ਆ। ਇਹ ਯੂਵੀ ਨੂੰ ਤਾਂ ਬਸ ਅੱਜ ਚੌਲ ਬਣਾ ਕੇ ਦੇਣੇ ਆ ਸਕੂਲ 'ਚ। ਯੂਵੀ ਨੂੰ ਪਹਿਲਾਂ ਮੈਂ ਦੱਸਿਆ ਨਹੀਂ ਤੇ ਯੂਵੀ ਨੂੰ ਹੁਣ ਚੋ ਚੜ ਗਿਆ ਚੌਲ ਸੁਣ ਕੇ, ਕਿਉਂਕਿ ਇਹਨੇ ਚੌਲੇ ਪਸੰਦ ਨੇ। ਇਹਨੂੰ ਦਹੀਂ ਨਾਲ, ਆਹ ਹੈ ਬਸ, ਇਹਨੂੰ ਦਹੀਂ ਨਾਲ ਖਾਣੇ ਵੀ ਨਹੀਂ ਪਸੰਦ। ਵਧੀਆ ਜਿਹੇ ਤਰੀਕੇ ਨਾਲ ਬਣੇ ਹੋਏ ਹੋਣ, ਬਿਨਾਂ ਦਹੀਂ ਤੇ ਖਾ ਲੈਂਦਾ ਇਹ। ਜਮਾ ਵੀ ਪਸੰਦ ਨਹੀਂ ਇਹਨੂੰ ਦਹੀਂ ਨਾਲ ਖਾਣੇ ਚੌਲ।
ਪਰ ਉਦਣ ਵਾਂਗੂ ਖਿਚੜੀ ਨਾ ਬਣਾ ਦਿਓ।
ਖਿਚੜੀ ਇੱਕ ਦਿਨ ਮੈਂ ਖਿਚੜੀ ਬਣਾਤੀ ਤੀ, ਉਹ ਮੇਰੇ ਤੇ ਨਾ ਉਦਣ ਤਾਂ ਪਾਣੀ ਜ਼ਿਆਦਾ ਪੈ ਗਿਆ ਤਾ। ਰਾਤ ਨੂੰ ਛੇਤੀ ਛੇਤੀ ਚ ਰੋਟੀ ਵੀ, ਦੂਜਾ ਖਾਣਾ ਪੀਣਾ ਬਣਾਇਆ, ਚੌਲ ਬਣਾਏ, ਫਿਰ ਉਹ ਜਦ ਇਕੱਠੀਆਂ ਜਿਹੀਆਂ ਚੀਜ਼ਾਂ ਖਾਸੀ ਹੋ ਜਾਂਦੀਆਂ ਨੇ ਨਾ, ਇੱਕ ਚੀਜ਼ 'ਚ ਗਲਤੀ ਹੋ ਜਾਂਦੀ ਹੈ ਮਾੜੀ ਮੋਟੀ, ਪਰ ਹਮੇਸ਼ਾ ਨਹੀਂ ਹੁੰਦੀ। ਉਦਣੇ ਹੋਈ ਤੀ, ਉਦਣ ਚੌਲਾਂ ਦੀ ਖਿਚੜੀ ਹੋਣੀ ਹੋਈ ਤੀ। ਪਰ ਕੋਈ ਗੱਲ ਨਹੀਂ, ਰਾਤ ਨੂੰ ਤਾਂ ਵੈਸੇ ਵੀ ਚੌਲ ਖਿਚੜੀ ਬਣਾ ਕੇ ਹੀ ਖਾਣੀ ਚਾਹੀਦੀ ਹੈ, ਕਿਉਂਕਿ ਫਿਰ ਤਾਂ ਰਾਤ ਨੂੰ ਤਾਂ ਖਾ ਕੇ ਆਪਾਂ ਪੈ ਜਾਂਦੇ ਹਾਂ, ਪੇਟ ਖਰਾਬ ਹੋ ਜਾਂਦਾ। ਪਤਾ ਸਾਰਿਆਂ ਨੂੰ, ਸਾਰਿਆਂ ਦੇ ਪੁੱਛ ਲੈ ਚਾਹੇ ਸਾਰੇ ਭੈਣ ਭਾਈਆਂ ਤੇ। ਤਾਰਨੀ ਆ।
ਨਾ ਇਹਦਾ ਉੱਪਰੇ ਟੰਗਣੀ ਹਲੇ ਤਾਰਦੀ।
ਹੂੰ ਅੱਛਾ
ਹਾਂ ਮਾਂ ਧੁੱਪ ਲੱਗ ਜੂ ਨਾ ਥਾਂ ਨੂੰ, ਹਵਾ ਲੱਗ ਜੂ ਅੰਦਰ, ਹਲੇ ਤਾਰਦੇ।
ਹੈ। ਅੱਜ ਤਾਂ ਧੁੱਪ ਨਿਕਲੂਗੀ ਕਿਆ ਪਤਾ,
ਹਾਂ ਦੇਖੋ
ਪਰ ਦਿਨ ਚ ਤਾਂ ਆ ਜਾਂਦਾ ਰੋਜ਼ ਚੜ ਕੇ।
ਉਹ ਬੱਦਲ ਤਾਂ ਆਉਂਦੇ ਰਹਿਣਾ, ਭਾਦੋ ਭਾਦੋ ਰਹੂਗਾ।
ਹੋਰ
ਇੱਕ ਸਾਲ ਦੂਜ ਦੇ ਮੇਲੇ ਨੂੰ ਕਿੰਨਾ ਮੀਂਹ ਪਿਆ, ਦੂਜ ਦੇ ਮੇਲੇ ਨੂੰ।
ਹੈ ਬਹੁਤ। ਦੂਜ ਦਾ ਮੇਲਾ ਵੀ ਆ ਰਿਹਾ ਬਸ।
ਨੌਮੀ ਦਾ ਘਟਿਆ ਇੱਕ ਸਾਲ ਨੌਮੀ ਨੂੰ ਉਹ ਹੈ
ਦੂਜ ਨੀ ਤੀਜ, ਆਪਣੇ ਤਾਂ ਤੀਜ ਦਾ ਹੁੰਦਾ, ਆਪਾਂ ਤੀਜ ਦਾ ਬੋਲਿਆ ਕਰੋ। ਆਪਾਂ ਦੂਜ ਦਾ ਬੋਲਦੇ ਆ, ਆਪਣੇ ਤਾਂ ਤੀਜ ਦਾ ਹੁੰਦਾ।
ਉਹ ਮੂੰਹ ਕਿਹੜਾ ਹੈ
ਦੂਜ ਦਾ ਸਾਡੇ ਨਾਲ ਵਾਲੇ ਪਿੰਡ ਬਾਰਨ ਚ ਹੁੰਦਾ।
ਫਿਰ ਸਾਰੇ ਇਕੜੇ ਕਹਿੰਦੇ ਨੇ।
ਦੂਜ ਦਾ ਮਸ਼ਹੂਰ ਹੋਇਆ ਵਾ ਨਾ।
ਹਾਂ
ਮੈਂ ਵੀ ਸ਼ੁਰੂ ਤੇ ਦੂਜ ਦਾ ਹੀ ਬੋਲਦੀ ਆ।
ਦੂਜੇ ਕਹਿੰਦੇ ਨੇ ਦੂਜੇ ਮੇਲਾ।
ਤੇਰਾ ਹੁਣ ਨੌਮੀ ਦਾ ਆ ਗਿਆ।
ਹਾਂ, ਨੌਮੀ ਦਾ ਆ ਗਿਆ ਪਹਿਲਾਂ। ਨੌਮੀ ਦੇ ਨੂੰ ਬਸ ਮੱਥਾ ਹੀ ਟੇਕਣ ਜਾਂਦੇ ਆ, ਦੁਕਾਨਾਂ ਦੁਕੂਨਾਂ ਨਹੀਂ ਹੁੰਦੀਆਂ ਇੰਨੀਆਂ।
ਦੁਕਾਨਾਂ ਲੱਗੀਆਂ ਹੁੰਦੀਆਂ।
ਨਾ, ਉਹ ਤਾਂ ਮਾੜੀ ਮੋਟੀ ਹੁੰਦੀ ਆ ਜੇ ਨਿਆਣੇ ਨਿਆਣੇ ਖਾਣ ਨੂੰ ਮੰਗਦੇ ਨੇ, ਉਹ ਵੀ ਬਸ।
ਉਹ ਛੋਟੇ ਪਿੰਡ ਦਾ, ਆਪਣੇ ਪਿੰਡ ਦਾ ਹੀ ਹੈ ਨਾ। ਹਾਂ, ਜਲੇਬੀਆਂ ਦਾ ਹੁੰਦਾ।
ਜਲੇਬੀਆਂ ਹੁੰਦੀਆਂ ਨੇ, ਪਕੌੜੇ ਪਕੌੜੇ ਤਾਂ ਨਹੀਂ ਹੁੰਦੇ ਹਨਾ?
ਪਕੌੜੇ ਹੀ ਬਣਾਉਂਦੇ ਨੇ।
ਨਾ, ਇੱਕ ਵਾਰੀ ਹੋਏ ਤੇ ਇੱਕ, ਬਾਕੀ ਦਾ ਆਹ ਕੁਲਚੇ ਆਈਸਕ੍ਰੀਮ ਆਹ ਖੜੇ ਹੁੰਦੇ ਆ ਬਸ ਇੱਕ ਦੋ। ਤੇ ਉੱਧਰ ਮਸ਼ੀਨ ਲਾਈ ਹੋਈ ਆ ਜੀ ਸਵੇਰੇ ਸਵੇਰੇ। ਹੁਣ ਅੱਜ ਸਾਨੂੰ ਰੋਟੀ ਦਾ ਕੰਮ ਨਹੀਂ, ਚੁੱਲ੍ਹਾ ਵਿਹਲਾ ਪਿਆ ਦੇਖ ਲਓ, ਅੱਗ ਵੀ ਨਹੀਂ ਹੈਗੀ ਚੁੱਲ੍ਹੇ 'ਚ, ਵਿਹਲੇ ਨਹੀਂ ਹੈਗੇ, ਪਰੌਂਠੇ ਬਣਾਉਣੇ ਆ ਤਾਂ ਕਰਕੇ ਲੇਟ ਬਣਾਵਾਂਗੇ, ਵਿਹਲੇ ਨਹੀਂ ਹੈਗੇ।
ਬਣਾਉ ਪਰੌਂਠੇ।
ਹੈਂ?
ਅੱਜ ਪਰੌਂਠੇ ਬਣਾਉਣੇ ਆ।
ਹਾਂ, ਲੇਟ ਬਣਾਉਣੇ ਆ।
ਕੁੜੀ ਚੱਲਿਆ ਸਕੂਲ।
ਚਲੋ ਜੀ, ਲੈ ਫੇਰ ਮੂੰਹ ਉਹੀ, ਜਿਹੜੀਆਂ ਮੂੰਹ ਦੀਆਂ ਗੰਦੀਆਂ ਆਦਤਾਂ ਹਟਾ ਰਹੀਆਂ ਇਹਨਾਂ।
ਆਬੂ।
ਆਬੂ ਸੁੱਤਾ ਪਿਆ ਏ, ਉਹ ਤਾਂ ਲੇਟ ਸੋਇਆ ਏ, ਸਵੇਰੇ 5 ਵਜੇ ਉੱਠ ਕੇ ਖੇਡਣ ਲੱਗ ਗਿਆ ਤਾਂ ਫਿਰ ਥੱਪੜ ਮਾਰ ਮਾਰ ਕੇ ਸਲਾਇਆ ਉਹ, ਐ ਤਾਂ ਸੌਂਦਾ ਨਹੀਂ ਤਾਂ ਉਹ। ਚਲੋ ਜੀ, ਯੂਵੀ ਚੱਲਿਆ ਸਕੂਲ ਤੇ ਸਾਡੇ ਕੰਮਾਂ ਕਾਰਾਂ 'ਚ ਵੀ ਉਹ ਆ ਗਿਆ, ਰੂਟੀਨ ਬਦਲ ਗਈ ਥੋੜੀ ਥੋੜੀ, ਹੈਨਾ? ਮੈਂ ਕਿਹਾ ਦਿਨ ਛੋਟੇ ਪੈਣ ਲੱਗ ਗਏ ਤਾਂ ਕੰਮਾਂ ਕਾਰਾਂ ਦੀ ਰੂਟੀਨ ਵੀ ਬਦਲਣ ਲੱਗ ਗਈ ਹੁਣ। ਪੜ੍ਹਨਾ ਏ, ਸ਼ਿਕਾਇਤ ਨਹੀਂ ਆਣੀ ਚਾਹੀਦੀ। ਗਿਆ ਸਕੂਲ ਅੱਜ ਪੂਰੇ ਟਾਈਮ ਤੇ ਗਿਆ ਏ, 7:45 ਨਾ, ਹਾਂ 7:45 ਗਿਆ ਏ ਅੱਜ। ਮੈਂ ਕਿਹਾ ਅੱਜ ਪੂਰੇ ਟਾਈਮ ਤੇ ਗਿਆ ਏ, ਪੂਰੇ 7:45।
7:45 ਹੋ ਗਏ।
ਹੋਰ 7:45 ਹੋ ਗਏ। ਖੱਬਲ ਆ ਬਾਹਰ ਤਾਂ ਸਪਰੇਅ ਨਾਲ ਹੋਊਗੀ।
ਉਹਦਾ ਸਪਰੇਅ ਮਰਾਉਣੀ।
ਹੈ
ਆ ਤਾਂ ਅੰਦਰ ਅੰਦਰ ਆ, ਸਪਰੇਅ ਕਰਾਉਣੀ।
ਹੋਈ ਪਈ ਗਰਮੀ ਗਰਮੀ ਦੇਖੋ, ਪੂਰੀ ਭਿੱਜ ਗਈ। ਜੇ ਜਦ ਤੱਕ ਬੱਦਲ ਰਹਿੰਦਾ ਹੈ, ਮੀਂਹ ਪੈ ਜਾਂਦਾ, ਉਦੋਂ ਠੰਡ ਹੋ ਜਾਂਦੀ ਆ, ਉਹ ਤੇ ਅਗਲੇ ਜੇ ਦਿਨ ਜੇ ਧੁੱਪ ਵੀ ਚੜ੍ਹਦੀ ਨਾ ਤਾਂ ਵੀ ਉਨੀ ਓ ਗਰਮੀ ਹੋ ਜਾਂਦੀ ਹੈ। ਤੇ ਉਧਰ ਮੰਮੀ ਪਿੱਛੇ ਸਾਫ ਸਫਾਈਆ ਕਰ ਰਹੀ ਆ, ਉਹ ਖੱਬਲ ਜਿਹੇ ਜਿਹੜੇ ਅੰਦਰ ਆਦੇ ਤੇ ਉਹ ਪੱਟ ਰਹੀ ਆ, ਪਰ ਬਾਹਰ ਤਾਂ ਸਪਰੇਅ ਹੋਊਗੀ, ਇੰਨੀ ਜ਼ਿਆਦਾ ਬਾਹਰ ਖੱਬਲ ਹੋਏ ਪਏ ਆ ਮੀਂਹਾਂ ਕਾਰਨ। ਹੁਣ ਸਪਰੇਅ ਹੋ ਜੂਗੀ ਜੇ ਮੀਂਹ ਬੰਦ ਹੋ ਗਏ। ਤੇ ਹੁਣ ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਹੁਣ ਮਿਲਦੇ ਆ ਤੁਹਾਨੂੰ ਆਪਾਂ ਆਪਣੀ ਅਗਲੀ ਵਧੀਆ ਜਿਹੀ ਵੀਡੀਓ 'ਚ।